Welcome ਆ ਮੇਰਾ ਵੀਰ Faridkot sale kabutar 'ਚ। ਅੱਜ ਬਈ ਤੁਹਾਡੇ ਵਾਸਤੇ ਲੈ ਕੇ ਆਏ ਬੱਚੇ ਜ਼ੀਰੋ ਕਲੀ ਦੇ, ਠੀਕ ਹੈ। ਬੱਚੇ ਹੋ ਰਹੇ ਸੀ ਰੈਡੀ ਤੇ ਇਸ ਕਰਕੇ ਬਈ ਵੀਡੀਓ ਨਹੀਂ ਪਾਈ, ਠੀਕ ਹੈ। ਹੁਣ ਹੋ ਗਏ ਬੱਚੇ ਬਈ ਤਿਆਰ, ਬੱਚੇ ਬਾਜ਼ੀਆਂ ਵਾਸਤੇ, ਠੀਕ ਹੈ। ਜਿਹੜੇ ਭਰਾ ਨੂੰ ਚਾਹੀਦੇ ਹੋਣ ਘਰ ਦਿਆਂ ਵਾਸਤੇ ਤੇ ਬਾਹਰਲਿਆਂ ਵਾਸਤੇ, ਫੁੱਲ ਬਟਾ ਫੁੱਲ ਗਰੰਟੀ ਨਾਲ ਦੇਣੇ ਮੇਰਾ ਵੀਰ। ਲੋਕੇਸ਼ਨ ਆਪਣੀ ਫਰੀਦਕੋਟ ਆ, ਜਿਹੜੇ ਭਰਾ ਨੂੰ ਚਾਹੀਦੇ ਹੋਣ ਕੰਟੈਕਟ ਕਰਿਓ, ਠੀਕ ਆ। ਜੇ ਭਾਈ ਕੋਈ ਕਹੂਗਾ ਵੀ ਆਪਾਂ ਡਿਲੀਵਰੀ ਕਰਾਉਣੀ, ਡਿਲੀਵਰੀ ਵੀ ਹੋ ਜੂਗੀ ਆਪਣੀ ਵੀਰੇ। ਪੰਜਾਬ ਵਿੱਚ ਹਰ ਥਾਂ 'ਤੇ ਹੋ ਜਾਂਦੀ ਹੈ, ਨਾ ਕਿ ਆਪਣੀ ਯੂਪੀ 'ਚ ਹੁੰਦੀ, ਨਾ ਕੋਈ ਬਿਹਾਰ 'ਚ ਹੁੰਦੀ, ਠੀਕ ਹੈ। ਜਿਹੜੇ ਮੇਰੇ ਵੀਰ ਭਰਾ ਨੂੰ ਚਾਹੀਦਾ ਹੋਵੇ ਕਰਿਓ ਕੰਟੈਕਟ, ਜਲਦੀ ਤੋਂ ਜਲਦੀ ਕੰਟੈਕਟ ਕਰਿਓ ਮੇਰਾ ਵੀਰ, ਠੀਕ ਆ। ਐਦਾਂ ਹੁੰਦਾ ਨਾ ਕਈ ਵਾਰ ਬੰਦੇ ਵੀ ਜਦੋਂ ਆਪਾਂ ਵੀਡੀਓ ਪਾ ਦਈਦੀ ਬਈ ਤਾਂ ਉਸ ਤੋਂ ਬਾਅਦ ਸੇਲ ਹੋ ਜਾਂਦੇ ਆ, ਤੇ ਕਈ ਬੰਦਿਆਂ ਦਾ ਵਿੱਚੋਂ ਫੋਨ ਆ ਜਾਂਦਾ ਬਈ ਯਾਰ ਇੰਨੀ ਛੇਤੀ ਕਿਵੇਂ ਸੇਲ ਹੋ ਜਾਂਦੇ ਯਾਰ। ਉਹ ਇਹਨਾਂ ਨਾ ਬਈ ਕਬੂਤਰ ਚੰਗੇ ਹੁੰਦੇ, ਕਈ ਸੇਲ ਹੋ ਜਾਂਦੇ ਆ, ਤੇ ਕਈ ਹੁੰਦੇ ਜਿਹੜੇ ਚਲੋ ਵੀ ਇੱਕ ਅੱਧੇ ਦਿਨ ਲੇਟ ਹੋ ਜਾਂਦੇ ਆ, ਉਧਰ ਬਈ ਮਿੰਟੋ ਮਿੰਟ ਨਾਲ ਦੀ ਨਾਲ ਸੇਲ ਹੋ ਜਾਂਦੇ ਆ। ਤੇ ਇਸ ਕਰਕੇ ਬਈ ਆਪਾਂ ਫੁੱਲ ਬਟਾ ਫੁੱਲ ਗਰੰਟੀਆਂ ਦੇ ਦੇਣੇ ਆ। 700 ਰੁਪਏ ਨਗ ਮੇਰਾ ਭਰਾ ਬੱਚੇ ਦਾ, ਠੀਕ ਆ। ਫੁੱਲ ਬਟਾ ਫੁੱਲ ਗਰੰਟੀ ਦਾ ਬੱਚੇ ਆ। ਜਿਹੜਾ ਮਰਜ਼ੀ ਭਰਾ ਚਾਹੀਦੇ ਹੋਵੇ ਕੰਟੈਕਟ ਕਰਿਓ। ਚੈੱਕ ਕਰੋ ਅੱਖਾਂ ਉੱਖਾਂ, ਠੀਕ ਆ। ਘੁੱਗੀ ਰੰਗਾ ਜਿਹਾ ਬੱਚਾ ਏ, ਚਿਤਰਾ ਜਿਹਾ, ਅੱਖਾਂ ਨਖੇਰ ਰਿਹਾ। ਇੱਕ ਵੀ ਬੱਚਾ ਵਿੱਚ ਵੀਰੇ ਕੋਈ ਵੀ ਕਲੀ ਨਹੀਂ ਸੱਟੀ ਹੋਊਗੀ, ਸਾਰੇ ਜ਼ੀਰੋ ਕਲੀ ਦੇ ਹੋਣਗੇ, ਨਿੱਕੇ ਨਿੱਕੇ, ਠੀਕ ਆ। ਫੁੱਲ ਬਟਾ ਫੁੱਲ ਗਰੰਟੀ ਨਾਲ ਦੇਣੇ ਆ। ਤੇ ਪੱਲੇ ਪੁੱਲੇ ਚੈੱਕ ਕਰ ਲਓ ਮੇਰਾ ਭਰਾ, ਹਲੇ ਲਾਸਟ ਵਾਲੀਆਂ ਕੰਨੀਆਂ ਚੜ੍ਹਦੀਆਂ ਨਹੀਂ ਪਈਆਂ ਇਹਨਾਂ ਦੀਆਂ, ਛੋਟੇ ਹਾਲੇ। ਲਓ ਜੀ, ਕਰੋ ਚੈੱਕ, ਠੀਕ ਆ। ਪੀਲੀਆਂ ਅੱਖਾਂ ਕੱਢੂਗਾ ਬੱਚਾ। ਨਾਲੇ ਵੀਰੇ ਜਿਹੜੇ ਜਿਹੜੇ ਬੱਚਿਆਂ ਦੀ ਫੁੱਲ ਬਟਾ ਫੁੱਲ ਗਰੰਟੀ ਨਾਲ ਦੇਣੇ ਅਸੀਂ, ਠੀਕ ਹੈ। ਜਿਹੜੇ ਮੇਰੇ ਵੀਰ ਭਰਾ ਨੂੰ ਕਿਸੇ ਨੂੰ ਵੀ ਚਾਹੀਦੇ ਹੋਵੇ ਕਰਿਓ ਕੰਟੈਕਟ। ਜਿਹੜੇ ਵੀਰ ਨੇ ਲੈਣੇ ਹੋਏ ਉਹੀ ਸੰਪਰਕ ਕਰਿਓ। ਰੇਟ ਵਿੱਚ ਵੀਡੀਓ ਦੱਸਤੀ, ਲੋਕੇਸ਼ਨ ਸਾਰਾ ਕੁਝ ਦੱਸਤਾ ਮੇਰਾ ਵੀਰ, ਠੀਕ ਹੈ। ਮਿਲਦੇ ਆ ਮੇਰਾ ਭਰਾ ਨੈਕਸਟ ਵੀਡੀਓ। ਜਿਹੜੇ ਮੇਰੇ ਭਰਾ ਨੂੰ ਚਾਹੀਦੇ ਹੋਏ ਉਹ ਕਰਿਓ ਕੰਟੈਕਟ ਜਲਦੀ ਤੋਂ ਜਲਦੀ।